ਚਾਰ ਤਰੀਕ ਦੀ ਰਾਤ ਨੂੰ ਵੀ ਗੋਲਾਬਾਰੀ ਹੋਣ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਜੋ ਮਹਾਰਾਜ ਦਾ ਪਾਵਨ ਸਰੂਪ ਪ੍ਰਕਾਸ਼ ਹੁੰਦਾ ਹੈ, ਦੂਜੀ ਮੰਜ਼ਲ ਦੇ ਵਿੱਚ ਹੀ ਸੁੱਖ ਆਸਣ ਕੀਤਾ ਗਿਆ ਸੀ। ਪੰਜ ਜੂਨ ਦਾ ਅੰਮ੍ਰਿਤ ਵੇਲਾ ਹੁੰਦਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ ਜਾਂਦਾ ਹੈ, ਕੀਰਤਨ ਹੁੰਦਾ ਹੈ ਤੇ ਨਾਲ ਹੀ ਗੋਲੀਬਾਰੀ ਜਿਹੜੀ ਹੈ ਹੋਰ ਤੇਜ਼ ਕਰ ਦਿੱਤੀ ਜਾਂਦੀ ਹੈ। ਤੋਪਾਂ ਹੋਰ ਅੱਗੇ ਲਿਆਈਆਂ ਜਾਂਦੀਆਂ ਹਨ ਤੇ ਜਿਹੜੇ ਬਖਤਰਬੰਦ ਗੱਡੀਆਂ ਹਨ ਫੌਜਾਂ ਦੀਆਂ, ਕਮਾਂਡੋ ਹੈ, ਇਹਨਾਂ ਸਾਰਿਆਂ ਨੂੰ ਅੱਗੇ ਵਧਣ ਦੀ ਹਦਾਇਤ ਦਿੱਤੀ ਜਾਂਦੀ ਹੈ। ਦੁੱਖ ਭੰਜਨੀ ਬੇਰੀ ਦੇ ਕੋਲ ਆਣ ਕੇ, ਉੱਥੇ ਆਣ ਕੇ ਇਹਨਾਂ ਨੇ ਉਸ ਗੱਡੀ ਨੂੰ ਖਿਲਾਰਿਆ ਹੈ ਜਿਹਦੇ ਵਿੱਚੋਂ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਤੋਪ ਦੇ ਗੋਲੇ ਲਗਾਤਾਰ ਮਾਰ ਰਹੇ ਨੇ। ਜਨਰਲ ਸ਼ਬੇਗ ਸਿੰਘ ਹੁਣਾਂ ਦੀ ਦੂਰਅੰਦੇਸ਼ੀ ਤੇ ਬਹਾਦਰੀ ਦੇ ਨਾਲ ਉਹਨਾਂ ਨੇ ਇੱਕ ਰਾਕਟ ਲਾਂਚਰ ਜਿਹੜਾ ਹੈ ਤੇ ਮਾਰਿਆ ਹੈ ਤੇ ਉਹਦੇ ਚੀਥੜੇ ਚੀਥੜੇ ਉਡਾ ਦਿੱਤੇ ਨੇ। ਜੋ ਪੈਰ ਜਮਾ ਕੇ ਬੈਠੀ ਹੋਈ ਸੀ, ਪੈਰ ਉਖੇੜ ਦਿੱਤੇ ਨੇ ਸਾਰੀ ਫੌਜ ਦੇ।